ਇੱਥੋਂ ਨਿਕਲਿਆ ਕੁੱਤਾ ਤੇ ਅੰਕਲ ਜੀ ਨਾ ਨਹਿਰ ਵਿੱਚ ਨੂੰ ਚੱਲੇ ਸੀ, ਡਿੱਗਣ ਲੱਗੇ ਸੀਗੇ। ਬਚਾਅ ਹੁੰਦੇ ਹੁੰਦੇ ਅੰਕਲ ਨੇ ਮੋਟਰਸਾਈਕਲ ਨੂੰ ਸੰਭਾਲਿਆ ਤੇ ਚਲੋ ਬਚਾਅ ਹੋ ਗਿਆ ਰੱਬ ਦੀ ਕਿਰਪਾ ਦੇ ਨਾਲ। ਅਸੀਂ ਪਿੱਛੇ ਪਿੱਛੇ ਜਾ ਡਿੱਗਣ ਤੋਂ ਕਦੀ ਬਾਰਾ ਸਿੰਘਾ, ਕਦੀ ਕੁਛ, ਕੋਈ ਨਾ ਕੋਈ ਵੀਡੀਓ ਦੇਖਣ ਨੂੰ ਮਿਲਦੀ ਰਹਿੰਦੀ ਹੈ ਨਾ। ਕੇਵਲ ਬੰਦਾ ਵੀ ਕੋਈ ਡਿੱਗ ਸਕਦਾ ਆ। ਸੋ ਕਾਫੀ ਇਹਦੇ ਵਿੱਚ ਨਹਿਰ ਦੇ ਵਿੱਚ ਮੌਤਾਂ ਹੋਈਆਂ ਵੀ ਆ, ਸੀਰੀਅਸਲੀ ਇਹ ਗੱਲ ਆ, ਇਸ ਨਹਿਰ ਦੇ ਵਿੱਚ ਮੌਤ। ਹੈਲੋ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel MS 07 Vlogs ਤੇ। ਤੇ ਅੱਜ ਅਸੀਂ ਖੜੇ ਹੈਗੇ ਆ ਜੀ ਬਿਸਤ ਦੁਆਬਾ ਨਹਿਰ ਦੇ ਕੰਢੇ ਤੇ। ਤੇ ਇਹ ਨਹਿਰ ਆਂਦੀ ਹੈਗੀ ਸਾਡੇ ਰੋਪੜ ਤੋਂ ਲੈ ਕੇ ਆਦਮਪੁਰ ਤੱਕ ਜੀ। ਇਹਦੇ ਵਿੱਚ ਬਹੁਤ ਪਿੰਡ ਪੈਂਦੇ ਆ, ਸ਼ਹਿਰ ਗੜ੍ਹਸ਼ੰਕਰ ਤੋਂ ਹੁੰਦੇ ਹੋਏ kotfatuhi, ਮੇਹਟੀਆਣਾ, ਪਾਂਸਟਾ, ਆਦਮਪੁਰ ਅੱਗੇ ਜਾ ਕੇ ਨਿਕਲਦੀ ਹੈ ਜੀ। ਸੋ ਅੱਜ ਦਾ ਆਪਣਾ ਟੋਪਿਕ ਹੈਗਾ ਜੀ ਬਲੌਗ ਦਾ। ਆ ਦੇਖੋ ਜੀ, ਪਹਿਲਾਂ ਤਾਂ ਨਹਿਰ ਦੇ ਵਿੱਚ ਪਾਣੀ ਦੇਖੋ ਕਿੰਨਾ ਆ ਰਿਹਾ ਹਨਾ। ਤਾਂ ਅਸੀਂ ਸੋਚਿਆ ਨਹੀਂ ਸੀਗਾ ਇਹ ਵੀਡੀਓ ਬਾਰੇ, ਕਿਉਂਕਿ ਅਸੀਂ ਤਾਂ ਸੋਚਿਆ ਅਚਾਨਕ ਹੀ। ਤਾਂ ਇੱਥੇ ਨਾ ਸਾਡੇ ਮੋਹਰੇ ਮੋਹਰੇ ਹਨਾ, ਹੁਣੇ ਪਹਿਲਾਂ ਅੰਕਲ ਜੀ ਬਾਈਕ ਤੇ ਜਾ ਰਹੇ ਸੀਗੇ, ਤਾਂ ਇੱਧਰ ਹੱਡਾ ਰੋੜੀ ਸਾਡੇ ਅਚਾਨਕ ਕੁੱਤਾ ਨਿਕਲਿਆ ਮੋਹਰੇ। ਚਲੋ ਹੱਡਾ ਰੋੜੀ ਨਹੀਂ ਕਿਤੇ ਵੀ ਕੋਈ ਵੀ ਜਾਨਵਰ ਨਿਕਲ ਸਕਦਾ ਹਨਾ। ਤਾਂ ਇੱਥੋਂ ਨਿਕਲਿਆ ਕੁੱਤਾ ਤੇ ਅੰਕਲ ਜੀ ਨਾ ਨਹਿਰ ਵਿੱਚ ਨੂੰ ਚੱਲੇ ਸੀ, ਡਿੱਗਣ ਲੱਗੇ ਸੀਗੇ। ਬਚਾਅ ਹੁੰਦੇ ਹੁੰਦੇ ਅੰਕਲ ਨੇ ਮੋਟਰਸਾਈਕਲ ਨੂੰ ਸੰਭਾਲਿਆ ਤੇ ਚਲੋ ਬਚਾਅ ਹੋ ਗਿਆ ਰੱਬ ਦੀ ਕਿਰਪਾ ਦੇ ਨਾਲ। ਅਸੀਂ ਪਿੱਛੇ ਪਿੱਛੇ ਜਾ ਰਹੇ ਸੀਗੇ। ਸੋ ਸਾਡੇ ਦਿਮਾਗ ਦੇ ਵਿੱਚ ਵੀ ਵੀਡੀਓ ਤਾਂ ਤਾਂ ਹੀ ਆਇਆ ਹੈ ਬਣਾਉਣ ਦਾ। ਮੇਨ ਮਕਸਦ ਕੀ ਹੈ ਕਿ ਜੀ ਚਾਹੇ ਕਿਸੇ ਵੀ ਪ੍ਰਸ਼ਾਸਨ ਦੇ ਹੱਥ ਹੈ ਜੀ, ਚਾਹੇ ਪ੍ਰਸ਼ਾਸਨ ਹੈ, ਚਾਹੇ ਨਹਿਰੀ ਵਿਭਾਗ ਹੈ, ਚਾਹੇ ਕੋਈ ਸਰਕਾਰ ਹੈ ਜੀ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਹੈਗੇ। ਸੋ ਦਿੱਕਤ ਆਉਂਦੀ ਹੈ ਜਿਹੜੇ ਵੀ ਇਸ ਨਹਿਰ ਦੇ ਕੰਢੇ ਕੰਢੇ ਪਿੰਡ ਆ, ਸ਼ਹਿਰ ਆ, ਕੋਈ ਵੀ ਜਿਨ੍ਹਾਂ ਦੀ ਇੱਥੋਂ ਆਣੀ ਜਾਣੀ ਲੰਘਣੀ ਹੈਗੀ ਆ ਰੋਜ਼ ਦੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਪਣਾ ਟੋਪਿਕ ਇਹ ਹੈ ਜੀ, ਆ ਨਹਿਰ ਦੇ ਕੰਢੇ ਕੰਢੇ ਨਾ ਜੀ ਜੰਗਲੇ ਲਗਾਏ ਜਾਣ। ਅੱਜ ਇੰਨੀ ਵੀ ਧੁਰ ਤੋਂ ਲੈ ਕੇ ਹੈਗੀ ਜੰਗਲੇ ਜਾਂ ਪੱਥਰ ਰੱਖ ਦਿੱਤੇ ਜਾਣ, ਸੋ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ, ਕਿਉਂਕਿ ਅੱਗੇ ਧੁੰਦਾਂ ਆਉਣੀਆਂ ਹੈ ਨਾ, ਸਿਆਲ ਆਉਣਾ ਆ। ਸੋ ਇੱਥੇ ਡਿੱਗਣ ਦਾ ਡਰ ਨਾ ਰਵੇ ਹਨਾ, ਅਚਾਨਕ ਮੂਹਰੇ ਕੁਛ ਆਂਦਾ ਜੇ ਐਕਸੀਡੈਂਟ ਹੁੰਦਾ ਜਾਂ ਬੰਦੇ ਕੋਲ ਹੈਂਡਲ ਨਹੀਂ, ਸੋ ਕੁਛ ਵੀ ਹੋ ਸਕਦੀ ਦੁਰਘਟਨਾ ਜੀ। ਤੇ ਜਾਂ ਤਾਂ ਇਸ ਤਰ੍ਹਾਂ ਜੰਗਲੇ ਲਗਾ ਦਿੱਤੇ ਜਾਣ ਜਾਂ ਪੱਥਰ ਰੱਖ ਦਿੱਤੇ ਜਾਣ ਹਨਾ, ਜਾਂ ਕੁਛ ਵੀ ਹੈਗਾ। ਤੁਸੀਂ ਇਹ ਦੇਖੋ ਕਿੰਨਾ ਟ੍ਰੈਫਿਕ ਹੈ ਇਸ ਰੋਡ ਦੇ ਉੱਪਰ। ਦੇਖੋ ਸ਼ਾਮ ਨੂੰ ਇੱਧਰ ਫੈਕਟਰੀ 'ਚ ਵੀ ਲੋਕੀ ਕੰਮ ਕਰਨ ਜਾਂਦੇ ਆ, ਇੱਧਰ ਸਾਡੇ ਮੇਹਟੀਆਣਾ ਹੈਗੀ ਹਨਾ। ਸੋ ਕੋਈ ਵੀ ਹੈਗਾ ਜਾਂਦਾ ਹਨਾ ਜੀ। ਸੋ ਪਾਣੀ ਦੇਖੋ ਕਿੰਨਾ ਹੈ ਹਨਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਤਾਂ ਇਸ ਨਹਿਰ ਦੇ ਕੰਢੇ ਕੰਢੇ ਤੇ ਦੇਖੋ ਦੋਨੋਂ ਸਾਈਡ ਹੀ, ਪਰਲੀ ਸਾਈਡ ਵੀ ਤੇ ਇੱਧਰਲੀ ਵੀ ਹਨਾ, ਕੁਛ ਨਹੀਂ ਹੈਗਾ, ਪਰਲੀ ਸਾਈਡ ਵੀ ਰਸਤਾ ਹੀ ਆ, ਕੁਛ ਨਹੀਂ ਹੈਗਾ ਨਹਿਰ ਦੇ। ਸੋ ਇਹਦੇ ਕੰਢੇ ਤੇ ਕੁਛ ਨਾ ਕੁਛ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਹੈ। ਆਪਾਂ ਵਾਰ-ਵਾਰ ਇਹੀ ਹੱਥ ਜੋੜ ਕੇ ਕਹਿੰਦੇ ਪਏ ਆ ਜੀ, ਪ੍ਰਸ਼ਾਸਨ ਚਾਹੇ ਨਹਿਰੀ ਵਿਭਾਗ ਚਾਹੇ ਕੋਈ ਵੀ ਹੈਗਾ ਹਨਾ। ਤੇ ਆਪਣੇ ਜਿਨ੍ਹਾਂ ਨੂੰ ਵੀ ਇਹ ਵੀਡੀਓ ਵਧੀਆ ਲੱਗੀ ਹੈ ਨਾ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਇਕੱਲੀ ਮੇਰੀ ਦਿੱਕਤ ਨਹੀਂ ਹੈਗੀ, ਸਾਰਿਆਂ ਦੀ ਦਿੱਕਤ ਹੈ ਜੀ। ਸੋ ਕੱਲ੍ਹ ਨੂੰ ਕਿਸੇ ਨਾਲ ਵੀ ਦੁਰਘਟਨਾ ਹੋ ਸਕਦੀ ਆ, ਠੀਕ ਆ ਨਾ ਜੀ, ਇਸ ਰੋਡ ਦੇ ਵਿੱਚ। ਸੋ ਸਾਡਾ ਦਵਿੰਦਰ ਭਰਾ ਵੀ ਆ ਰਿਹਾ ਸੀ ਕਿੱਦਾਂ?
ਨਹੀਂ ਨਹੀਂ ਨਹੀਂ, ਮੈਂ ਨਾਲੇ ਨਾਲ ਬਣਾਤਾ ਕੈਮਰਾ, ਕਹਿੰਦਾ ਮੈਨੂੰ ਬਣਾ ਦੇ। ਆਪਾਂ ਕਿਹੜਾ ਇਹ ਕਿਦਾਂ ਕਿ ਇੱਕ ਵੀਡੀਓ ਬਣਾਉਣ ਦਾ ਕੋਈ ਮਕਸਦ ਹੈ ਇਹ, ਹਨਾ? ਸੋ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਵੀ ਇੱਥੇ ਹੋਵੇ ਨਾ, ਕਿਉਂਕਿ ਇਸ ਨਹਿਰ ਨੂੰ ਨਾ, ਨਹਿਰ ਦੇ ਵਿੱਚ ਸਾਡੇ ਸਾਹਮਣੇ ਆ ਪਿੱਛੇ ਜਿਹੇ ਦੇ ਵਿੱਚ ਦੇਖੋ ਕੋਈ ਸਾਂਭਰ ਕਦੀ ਡਿੱਗਿਆ ਹੁੰਦਾ, ਕਦੀ ਬਾਰਾ ਸਿੰਘਾ, ਕਦੀ ਕੁਛ, ਕੋਈ ਨਾ ਕੋਈ ਵੀਡੀਓ ਦੇਖਣ ਨੂੰ ਮਿਲਦੀ ਰਹਿੰਦੀ ਹੈ ਨਾ। ਕੇਵਲ ਬੰਦਾ ਵੀ ਕੋਈ ਡਿੱਗ ਸਕਦਾ ਆ। ਸੋ ਕਾਫੀ ਇਹਦੇ ਵਿੱਚ ਨਹਿਰ ਦੇ ਵਿੱਚ ਮੌਤਾਂ ਹੋਈਆਂ ਵੀ ਆ, ਸੀਰੀਅਸਲੀ ਇਹ ਗੱਲ ਆ। ਇਸ ਨਹਿਰ ਦੇ ਵਿੱਚ ਮੌਤਾਂ ਹੋਵੇ, ਕਿਸੇ ਹੋਰ ਦਾ ਨਾ ਨੁਕਸਾਨ ਹੋਵੇ। ਸੋ ਇਸ ਨਹਿਰ ਦੇ ਕੰਢੇ ਕੰਢੇ ਤੇ ਵਿਭਾਗ ਨੂੰ ਬੇਨਤੀ ਹੈ ਜੀ, ਕੁਛ ਨਾ ਕੁਛ ਲਗਾਇਆ ਜਾਵੇ ਜਿਹਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਰੋਪੜ ਤੋਂ ਲੈ ਕੇ ਦੁਆਬੇ ਤੱਕਰ, ਗੜ੍ਹਸ਼ੰਕਰ ਚਾਹੇ kotfatuhi, ਚਾਹੇ ਰਸਤੇ ਜਿਹੜੇ ਵੀ ਪਿੰਡ ਪੈਂਦੇ, ਪਾਂਸਟਾ, ਮੇਟੀਆਣਾ, ਰਸਤੇ ਜਿੰਨੇ ਵੀ ਪਿੰਡ ਪੈਂਦੇ ਆ ਜੀ, ਜੋ ਨਾਲ ਦੇ ਜਿਨ੍ਹਾਂ ਦੇ ਇੱਥੋਂ ਲੰਘਣ ਦੀ ਹੈਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਪਣੇ ਵਿਊ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਵੀਡੀਓ ਆਪਾਂ ਸਹੀ ਬਣਾਈ ਹੈ ਕਿ ਗਲਤ ਬਣਾਈ ਆ। ਸੋ ਜੇ ਕਿਸੇ ਨੂੰ ਕੁਝ ਗਲਤ ਲੱਗਾ ਤਾਂ ਆਪਾਂ ਕੰਨ ਫੜ ਕੇ ਲਓ ਜੀ, ਹੱਥ ਜੋੜ ਕੇ ਕੰਨ ਫੜ ਕੇ ਗਲਤੀ ਮੰਗ ਲਾਣੇ ਆ, ਕਿਉਂਕਿ ਇੱਥੇ ਕੱਲ੍ਹ ਨੂੰ ਮੈਂ ਵੀ ਹੋ ਸਕਦਾ ਰਸਤੇ ਜਾਂ ਮੈਂ ਕਿਸੇ ਦਿਨ ਮੈਂ ਵੀ ਹੋ ਸਕਦਾ, ਮੇਰੇ ਨਾਲ ਵੀ ਕੋਈ ਵੀ ਦੁਰਘਟਨਾ ਹੋ ਸਕਦੀ। ਠੀਕ, ਜੇਕਰ ਵੀਡੀਓ ਵਧੀਆ ਲੱਗੀ ਤਾਂ ਸਾਡੇ YouTube channel MS 07 Vlog ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਤੇ ਆਪਾਂ ਲਾਸਟ ਤੇ ਵੀਡੀਓ ਪਾਈ ਹੁੰਦੀ, ਤੁਸੀਂ ਉਹ ਵੀ ਦੇਖ ਲਓ। ਆਪਾਂ ਸੜਕ ਦੀਆਂ ਵੀਡੀਓ ਪਾਈਆਂ ਸੀਗੀਆਂ, ਸੋ ਉਹਦਾ ਅਸਰ ਵੀ ਹੋਇਆ, ਸੜਕ ਬਣਨ ਵੀ ਲੱਗ ਗਈ ਆ। ਸੋ ਇਸ ਵੀਡੀਓ ਤੇ ਵੀ ਤੁਹਾਡਾ ਹੀ ਅਸਰ ਹੋਣਾ ਹੈ, ਤੁਹਾਡੇ ਸ਼ੇਅਰ ਨਾਲ ਹੋਣਾ, ਮੇਰੇ ਇਕੱਲੇ ਬਣਾਉਣ ਨਾਲ ਨਹੀਂ ਹੋਣਾ। ਮੈਂ ਤਾਂ ਵੀਡੀਓ ਬਣਾ ਕੇ ਪਾ ਸਕਦਾ, ਸ਼ੇਅਰ ਤੁਸੀਂ ਕਰਨੀ ਹੈ ਕਿ ਪ੍ਰਸ਼ਾਸਨ ਤੱਕ ਚਾਹੇ ਜਿਹਦੇ ਵੀ ਹੱਥ ਵਸਿਆ ਉੱਥੇ ਚੀਜ਼ ਤੁਸੀਂ ਪਹੁੰਚਾਉਣੀ ਆ। ਠੀਕ ਹੈ ਜੀ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो।